ਸੋ ਆਖਿਰਕਾਰ ਪੰਜਾਬ ਕਿੰਗਸ ਨੇ IPL 2025 ਦੇ ਕੁਆਲੀਫਾਇਰ 2 ਦੇ ਵਿੱਚ ਮੁੰਬਈ ਇੰਡੀਅਨਸ ਨੂੰ 5 ਵਿਕਟਾਂ ਨਾਲ ਹਰਾ ਦਿੱਤਾ। ਇਸ ਦੇ ਨਾਲ ਹੀ ਟੀਮ ਨੇ 11 ਸਾਲ ਬਾਅਦ IPL ਦੇ Final ਦੇ ਵਿੱਚ ਜਗ੍ਹਾ ਬਣਾ ਲਈ ਹੈ। ਇਸ ਤੋਂ ਪਹਿਲਾਂ ਟੀਮ ਨੇ 2014 ਦੇ ਸੀਜ਼ਨ ਦਾ ਖਿਤਾਬੀ ਮੁਕਾਬਲਾ ਖੇਡਿਆ ਸੀ। ਹੁਣ 3 ਜੂਨ ਨੂੰ ਪੰਜਾਬ ਅਤੇ ਬੈਂਗਲੁਰੂ ਦੇ ਵਿੱਚ ਫਾਈਨਲ ਮੈਚ ਖੇਡਿਆ ਜਾਵੇਗਾ। ਸੋ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਪੰਜਾਬ ਨੇ 204 ਰਨ ਦਾ ਟਾਰਗੇਟ 19 ਓਵਰ ਦੇ ਵਿੱਚ ਚੇਸ ਕਰ ਲਿਆ। ਸੋ ਕਪਤਾਨ ਨੇ ਜਿਹੜੇ ਸ਼੍ਰੇਯਸ ਨੇ ਛੱਕਾ ਲਾ ਕੇ ਟੀਮ ਨੂੰ ਜਿੱਤ ਦਿਵਾਈ ਹੈ। ਉਹਨਾਂ ਨੇ 41 ਬਾਲ ਤੇ ਨਾਟ ਆਊਟ 87 ਰਨਾਂ ਦੀ ਪਾਰੀ ਖੇਡੀ ਹੈ। ਇਸ ਪਾਰੀ ਦੇ ਵਿੱਚ 5 ਚੌਕੇ ਅਤੇ 8 ਛੱਕੇ ਸ਼ਾਮਲ ਰਹੇ। ਉਹਨਾਂ ਨੂੰ ਪਲੇਅਰ ਆਫ the match ਵੀ ਚੁਣਿਆ ਗਿਆ। ਸੋ ਸ਼੍ਰੇਯਸ ਤੋਂ ਇਲਾਵਾ ਨੇਹਲ ਵਡੇਰਾ ਨੇ 48 ਅਤੇ ਜੋਸ਼ ਇੰਗਲਿਸ਼ ਨੇ 38 ਰਨ ਬਣਾਏ। ਅਸ਼ਵਨੀ ਕੁਮਾਰ ਨੂੰ ਵਿਕਟ ਹੈ ਜਿਹੜੇ ਦੋ ਵਿਕਟਾਂ ਮਿਲੀਆਂ। ਟਾਸ ਹਾਰ ਕੇ ਬੈਟਿੰਗ ਕਰ ਰਹੀ ਮੁੰਬਈ ਤੋਂ ਤਿਲਕ ਵਰਮਾ ਅਤੇ ਸੂਰਿਆ ਕੁਮਾਰ ਯਾਦਵ 44 44 ਰਨਾਂ ਦੀਆਂ ਉਹਨਾਂ ਦੇ ਵੱਲੋਂ ਹੈ ਜਿਹੜੀਆਂ ਪਾਰੀਆਂ ਖੇਡੀਆਂ ਗਈਆਂ। ਜੌਨੀ ਬੇਅਰਸਟੋ ਨੇ 38 ਰਨ ਬਣਾਏ। ਪੰਜਾਬ ਦੇ ਵੱਲੋਂ ਅਜ਼ਮਤੁੱਲਾ ਉਮਰਜ਼ਈ ਨੂੰ ਦੋ ਵਿਕਟ ਮਿਲੇ ਅਤੇ ਜੇ ਗੱਲ ਕਰੀਏ, ਮੈਚ ਹੈ ਜਿਹੜਾ ਬੇਹੱਦ ਜ਼ਿਆਦਾ ਦਿਲਚਸਪ ਵੇਖਣ ਨੂੰ ਮਿਲਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਮੁਸ਼ਕਲਾਂ ਆ ਰਹੀਆਂ ਸਨ, ਬਾਰਿਸ਼ ਸ਼ੁਰੂ ਹੋ ਗਈ ਸੀ, ਬਾਰਿਸ਼ ਕਾਰਨ ਇਹ ਮੈਚ ਵੀ ਲੇਟ ਸ਼ੁਰੂ ਹੋਇਆ, ਲੇਕਿਨ ਜਿਹੜੇ ਫੈਨ ਸੀ ਉਹਨਾਂ ਦੀਆਂ ਉਮੀਦਾਂ ਟਿਕੀਆਂ ਹੋਈਆਂ ਸਨ। ਹਰ ਇੱਕ ਦੀ ਨਿਗਾਹ ਜਿਹੜੀ ਇਸ ਮੈਚ ਤੇ ਟਿਕੀ ਹੋਈ ਸੀ ਕਿ ਆਖਿਰ ਪੰਜਾਬ ਦੀ ਜਿਹੜੀ ਇਹ ਟੀਮ ਫਿਨਾਲੇ ਦੇ ਵਿੱਚ ਪਹੁੰਚਦੀ ਹੈ ਕਿ ਨਹੀਂ ਅਤੇ ਆਖਿਰਕਾਰ ਹੈ ਜਿਹੜਾ ਪੰਜਾਬ ਦੇ ਲੋਕਾਂ ਦਾ ਇੰਤਜ਼ਾਰ ਖਤਮ ਹੋ ਜਾਂਦਾ ਹੈ। 11 ਸਾਲ ਬਾਅਦ ਇਹ ਟੀਮ ਹੈ ਜਿਹੜੀ ਪ੍ਰੀਤੀ ਜ਼ਿੰਟਾ ਦੀ ਟੀਮ ਹੈ ਜਿਹੜੀ ਪੰਜਾਬ ਕਿੰਗਜ਼ 11 ਹੈ ਜਿਹੜੀ ਉਹ ਫਿਨਾਲੇ ਦੇ ਵਿੱਚ ਪਹੁੰਚ ਜਾਂਦੀ ਹੈ। ਹੁਣ ਵੇਖਣਾ ਹੋਵੇਗਾ ਕਿ ਆਖਿਰ IPL ਦਾ ਖਿਤਾਬ ਕੌਣ ਜਿੱਤਦਾ ਹੈ। Bureau report, Ludhiana live.